ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਮਿਸਿਸ ਦਲਜੀਤ ਕਲਸੀ ਕੱਲ ਡਿਬਰੂਗੜ੍ਹ ਆਸਾਮ ਤੋਂ ਕਲਸੀ ਸਾਹਿਬ ਨੂੰ ਮਿਲ ਕੇ ਆਈ ਹਾਂ। ਉਹ ਚੜ੍ਹਦੀ ਕਲਾ ਵਿੱਚ ਨੇ ਤੇ ਕਲਸੀ ਸਾਹਿਬ ਦਾ ਇੱਕ ਸੁਨੇਹਾ ਆਪ ਸਭ ਨੂੰ ਦੇਣਾ ਸੀ। ਉਹਨਾਂ ਨੇ ਆਉਣ ਵਾਲੇ ਬਾਈ ਇਲੈਕਸ਼ਨ ਵਿੱਚ ਡੇਰਾ ਬਾਬਾ ਨਾਨਕ ਸੀਟ ਤੋਂ ਚੋਣ ਲੜਨ ਦਾ ਫੈਸਲਾ ਕੀਤਾ ਹੈ। ਡੇਰਾ ਬਾਬਾ ਨਾਨਕ ਕਲਸੀ ਸਾਹਿਬ ਦੇ ਨਾਨਕੇ ਪਿੰਡ ਵੀ ਹੈਗਾ ਤੇ ਆਪ ਸਭ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਰੂਰਤ ਹੈਗੀ। ਆਪ ਸਭ ਵੱਧ ਚੜ੍ਹ ਕੇ ਆਉਣ ਵਾਲੇ ਇਲੈਕਸ਼ਨ ਵਿੱਚ ਸਾਡਾ ਸਹਿਯੋਗ ਦਿਓ ਤੇ ਬਾਕੀ ਦੀ ਸਾਰੀ ਜਾਣਕਾਰੀ ਆਉਣ ਵਾਲੇ ਦਿਨਾਂ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਕੇ ਆਪ ਸਭ ਨੂੰ ਦਵਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਅੱਜ ਦੇ ਕੰਮ ਹੀ ਬੜਾ ਸੌਖਾ ਵੀ ਜਿਹੜਾ ਬੰਦਾ ਸਿੱਧਾ ਹੋ ਕੇ ਆਵੇ, ਵੀ ਸਿੱਧਾ ਅਖਾੜੇ 'ਚ ਆ ਕੇ ਗੱਲ ਕਰੇ, ਭਾਊ ਅਮ੍ਰਿਤਪਾਲ ਸਿੰਘ ਵਰਗਾ, ਉਹਦੇ ਤੇ ਸਿੱਧੀ ਸਟੈਂਪ ਲਾ ਦਿਓ, ਇਹ ਜੀ ਆਰਐਸਐਸ ਦਾ ਬੰਦਾ ਵਾ। ਤੇ ਜਿਹੜੇ ਮੇਰੇ ਵਰਗੇ ਧਰਮ ਦਾ ਚੋਲਾ ਪਾਈ ਫਿਰਦੇ, ਅਸਲ 'ਚ ਆਰਐਸਐਸ ਦੀ ਲੱਤ ਥੱਲੇ ਲੰਘਣ ਵੀ ਉਹ ਡਏ ਆ। ਉਦਾਹਰਨ ਦਵਾਂ, ਮੈਂ ਬਕਾਇਦਾ ਫੋਟੋਆਂ ਸੇਵ ਕਰਕੇ ਲੈ ਕੇ ਆਇਆ ਵਾਂ ਵੀ ਕਈਆਂ ਨੇ ਪੁੱਛ ਲੈਣਾ ਵੀ ਤੈਨੂੰ ਕੋਈ ਪ੍ਰੂਫ ਹੈਗਾ ਕੋਈ। ਤਲਵਾੜੇ ਆਰਐਸਐਸ ਦਾ ਕੈਂਪ ਲੱਗਾ ਤੇ ਬਾਬਾ ਲੱਖਾ ਸਿੰਘ ਨਾਨਕਸਰ ਵਾਲਾ ਉਸ ਕੈਂਪ ਦੇ ਵਿੱਚ ਪਹਿਲੀ ਕੁਰਸੀ ਤੇ ਜਾ ਕੇ ਬੈਠਾ। ਸ਼ਰਮ ਦਾ ਘਾਟਾ ਨਹੀਂ ਸਾਡੇ ਵਾਸਤੇ। ਹਰਿਆਣੇ ਦੇ ਵਿੱਚ ਆਰਐਸਐਸ ਦਾ ਕੈਂਪ ਲੱਗਾ, ਔਰ ਮੰਡੀ ਸਾਹਿਬ ਵਾਲਾ ਬਾਬਾ ਉਹ ਆਰਐਸਐਸ ਦੇ ਕੈਂਪ ਦੇ ਵਿੱਚ ਉਹਨਾਂ ਵਾਂਗੂ ਪ੍ਰਾਰਥਨਾ ਕਰਦਾ ਹੈ, ਖਾਈਏ ਪੰਥ ਦਾ ਤੇ ਖਲੋਈਏ ਉਹਨਾਂ ਦੇ ਵਿੱਚ ਜਾ ਕੇ ਜਿਨ੍ਹਾਂ ਨੇ ਪੰਥ ਦਾ ਬੇੜਾ ਗਰਕ ਕਰਨਾ ਸੀ। ਤੇ ਟੈਗ ਉਹਨਾਂ ਬੰਦਿਆਂ ਨੂੰ ਅਸੀਂ ਲਾ ਦਿੰਨੇ ਆ, ਚੰਗੇ ਰਾਗੀ ਢਾਡੀਆਂ ਨੂੰ, ਜਿਹੜੇ ਸਿੱਧੀ ਤੇ ਸਿੱਧੀ ਸਪਸ਼ਟ ਗੱਲ ਕਰਦੇ ਆ। ਜਿਹੜਾ ਸਿੱਧਾ ਹਿੱਕ 'ਚ ਵੱਜੇ ਉਹਨੂੰ ਆਰਐਸਐਸ ਕਹਿ ਦੋ, ਤੇ ਜਿਹੜੇ ਮੇਰੇ ਵਰਗੇ ਧਰਮ ਦਾ ਚੋਲਾ ਪਾਈ ਫਿਰਦੇ ਆ, ਮੋਟੇ ਲਿਫਾਫੇ ਜੇਬਾਂ 'ਚ ਪਾਈ ਫਿਰਦੇ ਆ, ਉਹ ਆਪੇ ਹੀ ਪੰਥ ਦੇ ਆਗੂ ਬਣ ਜਾਂਦੇ ਆ, ਪੰਥ ਦੇ ਰਾਖੇ ਬਣ ਕੇ ਬਹਿ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵੇਲੇ ਦੇ ਕੁਝ ਖਾਸ ਅਪਡੇਟਸ ਲੈ ਕੇ ਹਾਜ਼ਰ ਹੋਏ ਹਾਂ। ਅਪਡੇਟਸ ਦੇ ਵਿੱਚ ਤੁਹਾਡੇ ਲਈ ਅੱਜ ਦੀਆਂ ਕੁਝ ਖਾਸ ਖਬਰਾਂ ਨੇ, ਜਿੱਥੇ ਕਿ ਭਾਈ ਅਮ੍ਰਿਤਪਾਲ ਸਿੰਘ ਵੱਲੋਂ ਪੰਜਾਬ ਦੇ ਵਿੱਚ ਹੋਣ ਵਾਲੀਆਂ ਜਿਮਣੀ ਚੋਣਾਂ ਦੇ ਵਿੱਚ ਤਿੰਨ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਜੋ ਕਿ ਅਮ੍ਰਿਤਪਾਲ ਸਿੰਘ ਦੇ ਨਜ਼ਦੀਕੀ ਹਨ, ਜਿਨ੍ਹਾਂ ਦੇ ਵਿੱਚੋਂ ਪ੍ਰਧਾਨ ਮੰਤਰੀ ਬਾਜੇਕੇ ਉਰਫ ਭਗਵੰਤ ਸਿੰਘ, ਦੂਜੇ ਨੰਬਰ ਤੇ ਦਲਜੀਤ ਸਿੰਘ ਕਲਸੀ ਅਤੇ ਕੁਲਵੰਤ ਸਿੰਘ ਰਾਊਕੇ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਹ ਤਿੰਨੋਂ ਇਸ ਸਮੇਂ ਅਮ੍ਰਿਤਪਾਲ ਸਿੰਘ ਦੇ ਨਾਲ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਹੀ ਕੈਦ ਹਨ। ਤੇ ਇੱਥੇ ਦੱਸ ਦਈਏ ਕਿ ਪੰਜਾਬ ਦੇ ਵਿੱਚ mp ਚੁਣੇ ਜਾਣ ਤੋਂ ਬਾਅਦ ਜੋ ਐਮਐਲਏ ਦੀਆਂ ਸੀਟਸ ਖਾਲੀ ਹੋਈਆਂ ਨੇ, ਉਹਨਾਂ ਦੇ ਵਿੱਚੋਂ ਹਾਲਾਂਕਿ ਜਲੰਧਰ ਸੀਟ ਤੇ ਤਾਂ ਪਹਿਲਾਂ ਹੀ ਚੋਣਾਂ ਦਾ ਐਲਾਨ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਗਿਆ, ਜਿਸ ਦੀਆਂ ਨਾਮਜ਼ਦਗੀਆਂ ਵੀ ਆਲਰੇਡੀ ਸਾਰੀਆਂ ਭਰੀਆਂ ਜਾ ਚੁੱਕੀਆਂ ਹਨ ਅਤੇ ਕੁਝ ਦਿਨਾਂ ਬਾਅਦ ਉੱਥੇ ਇਲੈਕਸ਼ਨ ਵੀ ਹੋਣ ਵਾਲੀ ਹੈ, VOTING ਹੋਣ ਵਾਲੀ ਹੈ। ਪਰ ਜਿਹੜੀਆਂ ਸੀਟਾਂ ਤੇ ਹਜੇ ਐਲਾਨ ਨਹੀਂ ਹੋਇਆ, ਉਹਨਾਂ ਦੇ ਵਿੱਚੋਂ ਹੁਣ ਜੋ ਗਿੱਦੜਬਾਹਾ ਸੀਟ ਹੈ, ਉੱਥੋਂ ਪ੍ਰਧਾਨ ਮੰਤਰੀ ਬਾਜੇਕੇ ਦੇ ਪੁੱਤਰ ਅਰਸ਼ਦੀਪ ਸਿੰਘ ਨੇ ਪਹਿਲਾਂ ਸੋਸ਼ਲ ਮੀਡੀਆ ਤੇ ਲਾਈਵ ਆ ਕੇ ਦੱਸਿਆ ਸੀ ਕਿ ਉਹਨਾਂ ਦੇ ਪਿਤਾ ਪ੍ਰਧਾਨ ਮੰਤਰੀ ਬਾਜੇਕੇ ਉਰਫ ਭਗਵੰਤ ਸਿੰਘ ਗਿੱਦੜਬਾਹਾ ਸੀਟ ਤੋਂ ਐਮ ਐਲ ਏ ਦੀ ਜੋ ਜਿਮਨੀ ਚੋਣ ਹੋਣੀ ਹੈ ਉਸ ਦੇ ਵਿੱਚ ਉਮੀਦਵਾਰ ਹੋਣਗੇ। ਤੇ ਉਸ ਤੋਂ ਬਾਅਦ ਦਲਜੀਤ ਸਿੰਘ ਕਲਸੀ ਦੇ ਪਤਨੀ ਵੱਲੋਂ ਵੀ ਇੱਕ ਸੋਸ਼ਲ ਮੀਡੀਆ ਵੀਡੀਓ ਦੇ ਰਾਹੀਂ ਜਾਣਕਾਰੀ ਦਿੱਤੀ ਗਈ ਹੈ ਕਿ ਡੇਰਾ ਬਾਬਾ ਨਾਨਕ ਤੋਂ ਉਹ ਉਮੀਦਵਾਰ ਹੋਣਗੇ, ਜੋ ਕਿ ਦਲਜੀਤ ਸਿੰਘ ਕਲਸੀ ਦੇ ਨਾਨਕਾ ਪਿੰਡ ਵੀ ਹੈ। ਤੇ ਤੀਜੇ ਨੰਬਰ ਤੇ ਹੁਣ ਕੁਲਵੰਤ ਸਿੰਘ ਰਾਊਕੇ ਬਾਰੇ ਵੀ ਜਾਣਕਾਰੀ ਆ ਰਹੀ ਹੈ ਕਿ ਉਹ ਬਰਨਾਲਾ ਵਿਧਾਨ ਸਭਾ ਸੀਟ ਤੇ ਉਮੀਦਵਾਰ ਹੋ ਸਕਦੇ ਨੇ। ਤੇ ਇਹਨਾਂ ਸੀਟਾਂ ਤੇ ਐਲਾਨ ਤੋਂ ਇੱਕ ਗੱਲ ਹੋਰ ਸਾਫ਼ ਹੋ ਗਈ ਹੈ ਕਿ ਹੋ ਸਕਦਾ ਦੋ ਹਜ਼ਾਰ ਸਤਾਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਇੱਕ ਤੀਜੀ ਧਿਰ ਵਜੋਂ, ਇੱਕ ਤੀਜੀ ਪਾਰਟੀ ਵਜੋਂ ਉੱਭਰ ਕੇ ਸਾਹਮਣੇ ਆਉਣ ਅਤੇ ਵਿਧਾਨ ਸਭਾ ਚੋਣਾਂ ਦੇ ਵਿੱਚ ਆਪਣੇ ਉਮੀਦਵਾਰ ਖੜ੍ਹੇ ਕਰਨ ਅਤੇ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਦਾਅਵਾ ਪੇਸ਼ ਕਰਨ ਆਪਣੇ ਸਾਰੀਆਂ ਸੀਟਾਂ ਤੇ ਉਮੀਦਵਾਰ ਖੜ੍ਹੇ ਕਰਕੇ। ਕੀ ਤੁਹਾਨੂੰ ਲੱਗਦਾ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਇਹਨਾਂ ਵਿਧਾਨ ਸਭਾ ਚੋਣਾਂ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਹੋਣੀਆਂ ਨੇ ਉਹਨਾਂ ਦੇ ਵਿੱਚ ਵਧੀਆ ਪਰਫਾਰਮ ਕਰ ਸਕਦੀ ਹੈ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਕਮੈਂਟ ਕਰਨਾ। ਤੇ ਉੱਥੇ ਹੀ ਇੱਕ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ ਦੇ ਬਾਰੇ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਖੰਡਨ ਕੀਤਾ ਗਿਆ, ਜਿਸ ਪੋਸਟ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਇੱਕ ਚਿੱਠੀ ਲਿਖ ਕੇ mp ਦੀ ਸਹੁੰ ਚੁੱਕਣ ਦੇ ਲਈ ਬੇਨਤੀ ਕੀਤੀ ਗਈ ਹੈ। ਤੇ ਦੱਸ ਦਈਏ ਕਿ ਇਹ ਜੋ ਪੋਸਟ ਹੈ ਇਹ ਫੇਕ ਹੈ, ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ। ਤੋਂ ਉੱਥੇ ਹੀ ਢਾਡੀ ਸਿੰਘ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਗੱਦਾਰੀ ਕਰਨ ਵਾਲਿਆਂ ਦਾ ਨਾਮ ਲੈ ਕੇ ਪਰਦਾਫਾਸ਼ ਕੀਤਾ ਗਿਆ। ਸੋ ਸਾਰੀਆਂ ਵੀਡੀਓਜ਼ ਤੁਹਾਡੇ ਸਾਹਮਣੇ ਰੱਖਦੇ ਹਾਂ। ਇਸ ਮਸਲੇ ਤੇ ਤੁਹਾਡੇ ਕੀ ਵਿਚਾਰ ਨੇ ਉਹ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਨਾ ਭੁੱਲਣਾ ਤਾਂ ਕਿ ਹਰ ਇੱਕ ਤੱਕ ਇਹ ਅਪਡੇਟਸ ਪਹੁੰਚ ਸਕਣ। ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਤੇ ਮਾਨ ਸਰਕਾਰ ਦੇ ਜੋ ਕਾਰਜਕਾਲ ਦੇ ਵਿੱਚ ਕੰਮ ਹੋ ਰਹੇ ਨੇ ਉਹਨਾਂ ਨੂੰ ਤੁਸੀਂ ਦਸ ਦੇ ਵਿੱਚੋਂ ਕਿੰਨੇ ਨੰਬਰ ਦਵੋਗੇ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਣਾ। ਤੇ ਆਓ ਦੇਖੋ ਇਹ ਵੀਡੀਓਜ਼।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਮਿਸਿਸ ਦਲਜੀਤ ਕਲਸੀ ਕੱਲ ਡਿਬਰੂਗੜ੍ਹ ਆਸਾਮ ਤੋਂ ਕਲਸੀ ਸਾਹਿਬ ਨੂੰ ਮਿਲ ਕੇ ਆਈ ਹਾਂ। ਉਹ ਚੜ੍ਹਦੀ ਕਲਾ ਵਿੱਚ ਨੇ ਤੇ ਕਲਸੀ ਸਾਹਿਬ ਦਾ ਇੱਕ ਸੁਨੇਹਾ ਆਪ ਸਭ ਨੂੰ ਦੇਣਾ ਸੀ। ਉਹਨਾਂ ਨੇ ਆਉਣ ਵਾਲੇ ਬਾਈ ਇਲੈਕਸ਼ਨ ਵਿੱਚ ਡੇਰਾ ਬਾਬਾ ਨਾਨਕ ਸੀਟ ਤੋਂ ਚੋਣ ਲੜਨ ਦਾ ਫੈਸਲਾ ਕੀਤਾ ਹੈ। ਡੇਰਾ ਬਾਬਾ ਨਾਨਕ ਕਲਸੀ ਸਾਹਿਬ ਦੇ ਨਾਨਕੇ ਪਿੰਡ ਵੀ ਹੈਗਾ ਤੇ ਆਪ ਸਭ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਰੂਰਤ ਹੈਗੀ। ਆਪ ਸਭ ਵੱਧ ਚੜ੍ਹ ਕੇ ਆਉਣ ਵਾਲੇ ਇਲੈਕਸ਼ਨ ਵਿੱਚ ਸਾਡਾ ਸਹਿਯੋਗ ਦਿਓ ਤੇ ਬਾਕੀ ਦੀ ਸਾਰੀ ਜਾਣਕਾਰੀ ਆਉਣ ਵਾਲੇ ਦਿਨਾਂ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਕੇ ਆਪ ਸਭ ਨੂੰ ਦਵਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਇੱਥੇ ਰਵਨੀਤ ਬਿੱਟੂ ਵਰਗੇ ਹਾਰੇ ਬੰਦੇ ਕੈਬਨਿਟ ਮੰਤਰੀ ਬਣਦੇ ਆ ਤੇ ਦੋ ਦੋ ਲੱਖ ਦੇ ਮਾਰਜਨ ਨਾਲ ਜਿੱਤੇ ਭਾਊ ਅੰਮ੍ਰਿਤਪਾਲ ਸਿੰਘ ਵਰਗਿਆਂ ਦੇ ਐਨ ਐਸ ਏ ਦੁਬਾਰਾ ਠੋਕੀ ਜਾਂਦੀ ਹੈ।
ਇਹ ਧੱਕਾ ਨਹੀਂ ਤੇ ਹੋਰ ਕੀ ਆ? ਸਮਝਣਾ ਪਊਗਾ। ਹੋਰ ਗੁਲਾਮੀ ਨੂੰ ਕਿਤੇ ਟੱਲੀਆਂ ਥੋੜਾ ਲੱਗੀਆਂ ਹੁੰਦੀਆਂ ਵਾ, ਇਹਨੂੰ ਹੀ ਗੁਲਾਮੀ ਆਂਦੇ ਆ ਵੀ ਤੁਸੀਂ ਬੰਦਾ ਹਰਾਓ, ਅਸੀਂ ਤੁਹਾਡੇ ਤੇ ਚਿੜ ਮਚਾ ਕੇ ਕੈਬਨਿਟ ਮੰਤਰੀ ਲਾਵਾਂਗੇ, ਤੁਸੀਂ ਬੰਦਾ ਜਿਤਾਓ, ਅਸੀਂ ਤੁਹਾਡੇ ਤੇ ਚਿੜ ਮਚਾ ਕੇ ਉਹਨੂੰ ਦੁਬਾਰਾ ਐਨ ਐਸ ਏ ਲਾ ਕੇ ਅੰਦਰ ਠੋਕਾਂਗੇ। ਇਹੋ ਹੀ ਤੇ ਗੁਲਾਮੀ ਹੁੰਦੀ ਆ, ਹੋਰ ਗੁਲਾਮੀ ਕਿਹਨੂੰ ਕਹਿੰਦੇ ਆ? ਬਸ ਸੰਤ ਜਰਨੈਲ ਸਿੰਘ ਤੁਹਾਨੂੰ ਬਾਬਾ ਭਿੰਡਰਾਂ ਵਾਲਾ ਇਸੇ ਗੁਲਾਮੀ ਚੋਂ ਕੱਢਣਾ ਚਾਹੁੰਦੇ ਸੀ, ਪਰ ਸਾਡੇ ਚੋਂ ਬਹੁਤਿਆਂ ਨੇ ਉਦੋਂ ਕਿਹੜਾ ਸਾਥ ਦਿੱਤਾ, ਉਦੋਂ ਕਿਹੜਾ ਸਾਥ ਦਿੱਤਾ? ਇਹ ਜੀ ਕਾਂਗਰਸ ਦਾ ਏਜੰਟ ਆ, ਇਹ ਫਲਾਣਾ ਏਜੰਟ ਆ, ਇਹ ਫਲਾਣਾ ਏਜੰਟ ਆ। ਜਿੱਦਾਂ ਅੱਜ ਅੱਜ ਤੇ ਕੰਮ ਹੀ ਬੜਾ ਸੌਖਾ, ਜਿਹੜਾ ਸਿੱਧੀ ਸਾਫ਼ ਤੇ ਸਪਸ਼ਟ ਗੱਲ ਕਰੇ, ਅਹੇ ਜੀ ਇਹ ਆਰਐਸਐਸ ਦਾ ਬੰਦਾ ਕਹਿੰਦੇ ਹੀ ਆ ਨਾ। ਪਹਿਲਾਂ ਸੰਤ ਜਰਨੈਲ ਸਿੰਘ ਹੁਣਾਂ ਨੂੰ ਕਾਂਗਰਸ ਦਾ ਏਜੰਟ ਕਹਿ ਛੱਡਿਆ, ਹੁਣ ਜਿਹੜਾ ਅੱਜ ਦੇ ਯੁੱਗ 'ਚ ਸਿੱਧੀ ਗੱਲ ਕਰੇ, ਭਾਵੇਂ ਉਹ ਭਾਊ ਅਮ੍ਰਿਤਪਾਲ ਸਿੰਘ ਹੋਵੇ, ਭਾਵੇਂ ਕੋਈ ਹੋਰ ਹੋਵੇ, ਇਹ ਜੀ ਆਰਐਸਐਸ ਦਾ ਏਜੰਟ ਆ। ਆਰਐਸਐਸ ਦੇ ਏਜੰਟ ਵਿਖਾਵਾਂ ਤੁਹਾਨੂੰ। ਅੱਜ ਦੀ ਕਿਸੇ ਨੇ ਫੇਸਬੁੱਕ ਬੜੇ ਧਿਆਨ ਨਾਲ ਵੇਖੀ ਹੋਵੇ ਤੇ ਮੈਂ ਫੋਟੋਆਂ ਚੇਚਾ ਤੌਰ ਤੇ ਸੇਵ ਕਰਕੇ ਲਿਆਇਆ ਵੀ ਮੈਨੂੰ ਕੋਈ ਪੁੱਛ ਲਵੇ ਤੇ ਮੈਂ ਫੋਟੋਆਂ ਅੱਗੇ ਕਰ ਦਿਆਂ। ਜਿਨ੍ਹਾਂ ਨੂੰ ਅਸੀਂ ਪੰਥ ਦੇ ਰਾਖੇ ਕਹੀ ਜਾਂਦੇ ਆ, ਬਾਬਾ ਲੱਖਾ ਸਿੰਘ ਵਰਗੇ ਨਾਨਕਸਰੀਏ ਔਰ ਤਲਵਾੜੇ ਆਰਐਸਐਸ ਦੇ ਮਿਸ਼ਨ ਕੈਂਪ ਦੇ ਵਿੱਚ ਬੈਠੇ ਕੁਰਸੀਆਂ ਸਾਂਝੀਆਂ ਕਰਨ ਡਏ ਉਹਨਾਂ ਦੇ ਨਾਲ। ਔਰ ਹਰਿਆਣੇ ਦੇ ਵਿੱਚ ਬਾਬੇ ਮਾਂਡੀ ਵਾਲੇ ਵਰਗੇ, ਜਿਨ੍ਹਾਂ ਨੂੰ ਅਸੀਂ ਪੰਥ ਦੇ ਰਾਖੇ ਸਮਝਦੇ ਸਾਂ, ਬੋਲੀਏ ਕਿਉਂ ਨਾ? ਜੇ ਅਸੀਂ ਨਾ ਬੋਲਾਂਗੇ ਤੇ ਹੋਰ ਬੋਲੂ ਕਿਹੜਾ? ਤੁਹਾਡੇ ਕੋਲੋਂ ਨੋਟ ਲੈ ਕੇ ਘਰ ਨੂੰ ਚਲੇ ਜਾਣਾ ਮੇਰਾ ਫਰਜ਼ ਨਹੀਂ ਆ। ਮੈਂ ਉਹਨਾਂ ਢਾਡੀਆਂ ਚੋਂ ਨਹੀਂ ਆ ਵੀ ਪਾਲਸ਼ ਮਾਰੀ ਆ, ਵੀ ਪਾਲਸ਼ ਮਾਰ ਕੇ ਤੇ ਪੈਸੇ ਜੇਬ 'ਚ ਪਾਏ ਤੇ ਮੈਂ ਘਰ ਨੂੰ ਚਲੇ ਜਾਵਾਂ। ਮੈਨੂੰ ਅਗਲੀ ਸਟੇਜ ਦੀ ਘੱਟ ਜ਼ਿੰਮੇਵਾਰੀ ਹੁੰਦੀ ਆ, ਮੈਨੂੰ ਹੁੰਦਾ ਵੀ ਜਿਹੜੀ ਮਿਲੀ ਆ ਉਹ ਚੱਜ ਨਾਲ ਨਿਭਾ ਜਾਵਾਂ। ਤੁਸੀਂ ਆਰਐਸਐਸ ਦੀਆਂ ਕੁਰਸੀਆਂ ਸਾਂਝੀਆਂ ਕਰੋ, ਤੁਸੀਂ ਆਰਐਸਐਸ ਦੇ ਮਿਸ਼ਨ ਵਿੱਚ ਜਾ ਕੇ ਉਹਨਾਂ ਦੇ ਨਾਲ ਬੈਠੋ, ਤੇ ਜਿਹੜਾ ਸੱਚੀ ਸੁੱਚੀ ਗੱਲ ਕਰੇ ਤੇ ਉਹ ਜੀ ਆਰਐਸਐਸ ਦਾ ਏਜੰਟ ਬਣ ਜਾਂਦਾ। ਆਰਐਸਐਸ ਦੇ ਏਜੰਟ ਤੁਸੀਂ ਹੋ ਜਿਨ੍ਹਾਂ ਨੇ ਧਰਮ ਦਾ ਬਾਣਾ ਪਾ ਕੇ ਤੇ ਲੋਕਾਂ ਨੂੰ ਬੇਵਕੂਫ ਬਣਾਇਆ। ਬਸ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ ਇਸੇ ਕਰਕੇ ਚੁੱਭਦਾ ਸੀ, ਉਹਨੇ ਪੰਜਾਬ ਦੀ ਜਵਾਨੀ ਨੂੰ ਇੱਕ ਨਵਾਂ ਰੰਗ ਦਿੱਤਾ ਸੀ। ਜੇ ਕਿਤੇ ਅਸੀਂ ਉਹਨਾਂ ਦਿਨਾਂ 'ਚ ਉਹਦੇ ਨਾਲ ਖਲੋਤੇ ਹੁੰਦੇ ਤੇ ਅੱਜ ਸਾਨੂੰ ਡਾਂਗ ਨਹੀਂ ਸੀ ਫਿਰਨੀ ਜਿਹੜੀ ਫਿਰਨ ਡਈ ਆ। ਕਿਸਾਨੀ ਸਾਡੀ ਰੋਂਦੀ ਫਿਰਦੀ ਆ, ਪਾਣੀ ਸਾਡਾ ਗਿਆ, ਜਵਾਨੀ ਸਾਡੀ ਗਈ, ਕੁਝ ਜਹਾਜ਼ਾਂ ਤੇ ਚੜ ਗਿਆ, ਕੁਝ ਚਿੱਟਾ ਪੀ ਪੀ ਮਰ ਚੱਲੇ ਆ, ਕੁਝ ਖਾੜਕੂ ਕਹਿ ਕਹਿ ਕੇ ਖਤਮ ਕਰ ਲਿਆ। ਤਿੰਨ ਪੀੜ੍ਹੀਆਂ ਦੇ ਤੁਹਾਡੇ ਆ ਚਿੱਟੀਆਂ ਦਾੜੀਆਂ ਵਾਲੇ ਬੈਠੇ ਆ, ਤਿੰਨ ਪੀੜ੍ਹੀਆਂ ਤੁਹਾਡੇ ਵੇਂਦਿਆਂ ਵੇਂਦਿਆਂ ਤੁਹਾਡੇ ਹੱਥੋਂ ਨਿਕਲੀਆਂ ਕਿ ਨਹੀਂ ਨਿਕਲੀਆਂ? ਤਿੰਨ ਪੀੜ੍ਹੀਆਂ, ਇੱਕ ਪੀੜ੍ਹੀ ਖਾੜਕੂ ਕਹਿ ਕੇ ਗਈ, ਇੱਕ ਪੀੜ੍ਹੀ ਜਹਾਜ਼ਾਂ ਤੇ ਚਾੜ ਲਈ ਆ, ਇੱਕ ਪੀੜ੍ਹੀ ਸਾਡੀ ਚਿੱਟਾ ਪੀ ਪੀ ਕੇ। ਮੈਨੂੰ ਨਹੀਂ ਪਤਾ ਤੁਹਾਡੇ ਪਿੰਡ 'ਚ ਵਿਕਦਾ ਕਿ ਨਹੀਂ ਵਿਕਦਾ, ਜੇ ਨਹੀਂ ਵਿਕਦਾ ਤੇ ਬੜੀ ਵਧਾਈ ਆ, ਪਰ ਕੋਈ ਪਿੰਡ ਵਾਲਾ ਬਾਂਹ ਖੜੀ ਕਰਕੇ ਆਖੇ ਵੀ ਸਾਡੇ ਪਿੰਡ 'ਚ ਸਿਵਾ ਠੰਡਾ ਨਹੀਂ ਹੋਇਆ, ਚਿੱਟਾ ਪੀ ਪੀ ਕੇ ਮੁੰਡੇ ਨਹੀਂ ਸਿਵਿਆਂ 'ਚ ਮਰੇ। ਤੇ ਕੌਣ ਦੋਸ਼ੀ ਆ?
ਕੀ ਪਿੰਡ ਦੇ ਪੰਚ ਸਰਪੰਚ ਨੂੰ ਨਹੀਂ ਪਤਾ ਹੁੰਦਾ? ਕੀ ਨੰਬਰਦਾਰ ਨੂੰ ਨਹੀਂ ਪਤਾ ਹੁੰਦਾ ਵੀ ਪਿੰਡ 'ਚ ਚਿੱਟਾ ਕੌਣ ਵੇਚਦਾ? ਕੀ ਐਸਐਚਓ ਨੂੰ ਨਹੀਂ ਪਤਾ? ਕੀ ਥਾਣੇਦਾਰ ਨੂੰ ਨਹੀਂ ਪਤਾ? ਜਾਂ ਐਮਐਲਏ mp ਨੂੰ ਨਹੀਂ ਪਤਾ ਹੁੰਦਾ? ਅਸਲ 'ਚ ਉਹ ਆਪਣੀਆਂ ਗਰਜਾਂ ਤੱਕ ਜੁੜੇ ਆ, ਤੁਹਾਡਾ ਭੱਠਾ ਬਹਾਉਣ ਤੇ ਤੁਰੇ ਆ, ਤੇ ਤੁਹਾਡੀ ਉਹਨਾਂ ਨੂੰ ਸਮਝ ਆ ਗਈ ਆ ਵੀ ਇਹਨਾਂ ਨੇ ਜਿੰਦਾਬਾਦ ਮੁਰਦਾਬਾਦ ਕਰਕੇ ਫ੍ਰੀ ਦੇ ਆਟੇ ਦਾਲ ਉੱਤੇ ਫੇਰ ਰੈਲੀਆਂ 'ਚ ਆ ਕੇ ਬਹਿ ਜਾਣਾ ਵਾ। ਇਹਨਾਂ ਨੇ ਝੰਡੀਆਂ ਚੁੱਕ ਲੈਣੀਆਂ। ਹੁਣ ਝੰਡੀਆਂ ਚੁੱਕੀਆਂ ਤੁਸੀਂ, ਝੰਡਾ ਲੈਣਾ ਲਾਹ, ਤੇ ਉਹ ਜਿਹੜੀ ਝੰਡੇ 'ਚ ਪੁਰਾਣੀ ਹੁੰਦੀ ਆ ਨਾ, ਫਿਰ ਉਹ ਪੰਜ ਸਾਲ ਸਾਨੂੰ ਰੀਝ ਨਾਲ ਫਿਰਦੀ ਆ, ਰੀਝ ਦੇ ਨਾਲ। ਅਸੀਂ ਫਿਰ ਚੌਂਕਾਂ 'ਚ ਖਲੋ ਖਲੋ ਕਹਿੰਦੇ ਸਾਡਾ ਸਵਾਰਿਆ ਕੱਖ ਨਹੀਂ। ਅੱਛਾ, ਤੂੰ ਦਵਾੜ ਦਵਾੜ ਪੀਂਦਾ ਰਿਹਾ ਲੈ ਕੇ ਵੋਟਾਂ ਦੇ ਵਿੱਚ, ਸਵਾਰੇ ਤੁਹਾਡਾ ਖੇ ਕੋਈ। ਅਗਲਿਆਂ ਨੇ ਤੇ ਕਾਣੇ ਪਹਿਲਾਂ ਕੀਤੇ ਅੱਧਿਓਂ ਜ਼ਿਆਦੇ ਸਾਡੇ ਵਰਗੇ। ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀਆਂ ਗੱਲਾਂ ਸੀ ਸਿੱਧੀਆਂ। ਉਹਨਾਂ ਨੇ ਅਕਾਲੀ ਲੀਡਰਸ਼ਿਪ ਨੂੰ ਆਖਿਆ ਵੀ ਆਨੰਦਪੁਰ ਦੇ ਮਤੇ ਤੇ ਸਟੈਂਡ ਕਰੋ, ਤੇ ਜੇ ਆਨੰਦਪੁਰ ਦੇ ਮਤੇ ਤੇ ਸਟੈਂਡ ਕਰਦੇ ਹੋ ਫਿਰ ਸਾਡੇ ਨਾਲ ਤੁਰੋ। ਤੇ ਲੀਡਰਾਂ ਨੇ ਆਨੰਦਪੁਰ ਦੇ ਮਤੇ ਤੇ ਸਟੈਂਡ ਥੋੜਾ ਕਰਨਾ ਸੀ। ਉਹਨਾਂ ਨੂੰ ਪਤਾ ਹੀ ਜੇ ਆਨੰਦਪੁਰ ਦੇ ਮਤੇ ਤੇ ਖਲੋਨੇ ਆ ਫਿਰ ਦਿੱਲੀ ਦੀ ਦਲਾਲੀ ਬੰਦ ਹੋ ਜੂਗੀ। ਬਾਬਾ ਜਰਨੈਲ ਸਿੰਘ ਤੇ ਹਮਲਾ ਇਸੇ ਕਰਕੇ ਹੀ ਹੁੰਦਾ ਵਾ ਕਿਉਂਕਿ ਬਾਬੇ ਜਰਨੈਲ ਸਿੰਘ ਨੇ ਖੁੱਲਾ ਅਖਾੜਾ ਚੁਣਿਆ ਵਾ, ਤੇ ਜਿਹੜੇ ਬੰਦੇ ਖੁੱਲਾ ਮੈਦਾਨ ਚੁਣ ਲੈਣ, ਸਰਕਾਰਾਂ ਨੂੰ ਉਹ ਬੰਦੇ ਰੜਕਦੇ ਹੁੰਦੇ ਆ। ਕਮਰਾ ਬੰਦ ਕਰਕੇ ਮੋਬਾਈਲ ਤੇ ਉੱਤੇ ਖਾਲਿਸਤਾਨ ਜਿੰਦਾਬਾਦ ਜਿੰਦਾਬਾਦ ਜਿੰਨਾ ਮਰਜ਼ੀ ਕਹੀ ਜਾਓ, ਕੋਈ ਤੁਹਾਡੇ ਤੇ ਪਰਚਾ ਨਹੀਂ। ਪਰਚਾ ਉਦਣ ਹੋਣਾ ਵਾ ਜਿੱਦਣ ਖੁੱਲੇ ਮੈਦਾਨ ਚ ਆਓਗੇ। ਭਾਊ ਅਮ੍ਰਿਤਪਾਲ ਸਿੰਘ ਦੇ ਨਾਲੋਂ ਕਈ ਜ਼ਿਆਦੇ ਗਰਮ ਬੋਲਦੇ, ਪਰ ਬੋਲਦੇ ਆ ਕੁੰਡੀਆਂ ਮਾਰ ਕੇ ਫੇਸਬੁੱਕ ਦੇ ਉੱਤੇ। ਭਾਊ ਨੇ ਚੁਣਿਆ ਖੁੱਲਾ ਮੈਦਾਨ, ਡਿਬਰੂਗੜ੍ਹ ਦੀ ਜੇਲ੍ਹ ਇਸੇ ਕਰਕੇ ਉਡੀਕਦੀ ਆ ਉਹਨੂੰ। ਕਿਉਂ? ਕਿਉਂਕਿ ਖੁੱਲੇ ਮੈਦਾਨ 'ਚ ਆਉਣ ਵਾਲੇ ਬੰਦੇ ਸਰਕਾਰਾਂ ਨੂੰ ਰੜਕਿਆ ਕਰਦੇ ਆ। ਇੰਦਰਾ ਗਾਂਧੀ ਨੇ ਫੈਸਲਾ ਕੀਤਾ ਵੀ ਬਾਬਾ ਰਾਹ ਚੋਂ ਹਟਾਉਣਾ ਪੈਣਾ। ਸਾਡੇ ਵਾਲਿਆਂ ਨੇ ਹਾਮੀ ਭਰ ਦਿੱਤੀ। ਸਾਡੇ ਵਾਲੇ ਪਤਾ ਕੀ ਕਹਿੰਦੇ ਪਹਿਲਾਂ? ਵੀ ਟੈਂਕ ਆਏ ਸਾਡੀਆਂ ਛਾਤੀਆਂ ਤੋਂ ਲੰਘਣਗੇ। ਉਹਨਾਂ ਹੀ ਆਖਿਆ ਹੈ ਨਾ ਵੀ ਟੈਂਕ ਆਏ ਤੇ ਸਾਡੀਆਂ ਛਾਤੀਆਂ ਚੋਂ ਲੰਘਣਗੇ। ਤੇ ਜਿੱਦਣ ਟੈਂਕ ਆਏ ਉਦਣ ਬਾਬਾ ਕੱਲਾ ਅੜਿਆ ਸੀ, ਤੇ ਜਿਹੜੇ ਉਦਣ ਕਹਿੰਦੇ ਸੀ ਨਾ ਛਾਤੀਆਂ ਤੋਂ ਲੰਘਣਗੇ, ਉਹ ਸਭ ਤੋਂ ਪਹਿਲੀਆਂ ਚ ਬਾਹਾਂ ਖੜੀਆਂ ਕਰਕੇ ਬਾਹਰ ਨਿਕਲੇ। ਤੇ ਇਹੋ ਜਿਹੀਆਂ ਬਾਹਾਂ ਖੜੀਆਂ ਹੋਈਆਂ ਮੁੜ ਕੇ ਖੜੀਆਂ ਹੀ ਰਹੀਆਂ ਸਦਾ ਹੀ। ਕੁਦਰਤੀ ਗੱਲ ਆ, ਕੁਦਰਤ ਦੀ ਮਾਰ ਇਦਾਂ ਦੀ ਵੱਜਦੀ ਆ ਮੁੜ ਕੇ ਸਮੇਂ ਦੇ ਨਾਲ, ਹਾਲਾਤਾਂ ਦੇ ਨਾਲ, ਸਿਸਟਮ ਦੇ ਨਾਲ ਮਾਰ ਵੱਜਦੀ ਆ।